ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਆਪ ਜੀ ਦੇ ਲਈ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਜੀ ਤੇ ਉਹਨਾਂ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਰੀਤ ਆਪਾਂ ਗਾਇਨ ਕਰਨ ਜਾ ਰਹੇ ਹਾਂ। ਜੇਕਰ ਆਪ ਜੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਈਜ਼ੀਲੀ ਪ੍ਰਾਪਤ ਹੋ ਸਕੇ। ਔਰ ਸ਼ਬਦ ਦੇ ਅੰਤ ਤੱਕ ਜੇ ਆਪ ਜੀ ਬਣੇ ਰਹੋਗੇ ਤਾਂ ਆਪ ਨੂੰ ਇਕੱਲੀ ਇਕੱਲੀ ਗੱਲ ਕਲੀਅਰ ਹੋ ਜਾਏਗੀ, ਕਿਸ ਤਰ੍ਹਾਂ ਸ਼ਬਦ ਵਿੱਚ ਪੀਸ ਵੱਜ ਰਹੇ ਹਨ, ਕਿਸ ਤਰ੍ਹਾਂ ਆਪਾਂ ਸ਼ਬਦ ਨੂੰ ਗਾਉਣਾ ਹੈ। ਪਹਿਲਾਂ ਆਪਾਂ ਇਸ ਨੂੰ ਚਲੰਤ ਕੈਰਵੀ ਦੇ ਵਿੱਚ ਇਹ ਰੀਤ ਹੈ ਗਾਇਨ ਕਰਾਂਗੇ, ਉਪਰੰਤ ਹੌਲੀ ਹੌਲੀ ਵੀਰਾਂ ਵਾਲੇ ਅਤੇ ਭੈਣਾਂ ਵਾਲੇ ਸਕੇਲ ਤੋਂ ਸਿੱਖਾਂਗੇ। ਆਓ ਪਹਿਲਾਂ ਇਸ ਸ਼ਬਦ ਦਾ ਗਾਇਨ ਕਰੀਏ। ਜਗਤ ਮੈਂ jhoothi ਦੇਖੀ ਪ੍ਰੀਤ, ਜਗਤ ਮੈਂ jhoothi ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਜਗਤ ਮੈਂ jhoothi ਦੇਖੀ ਪ੍ਰੀਤ, ਜਗਤ ਮੈਂ jhoothi ਦੇਖੀ ਪ੍ਰੀਤ। ਮੇਰੋ ਮੇਰੋ ਸਭ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ, ਹਿਤ ਸਿਉ ਬਾਂਧਿਓ ਚੀਤ। ਅੰਤ ਕਾਲ ਸੰਗੀ ਨਹੀਂ ਕੋ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ। ਜਗਤ ਮੈਂ jhoothi ਦੇਖੀ ਪ੍ਰੀਤ, ਜਗਤ ਮੈਂ jhoothi dekhi preet। ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੇ ਹਾਰਿ ਉਨੀਤ, ਸਿੱਖ ਦੇ ਹਾਰਿ ਉਨੀਤ। ਨਾਨਕ ਭਉਜਲ ਪਾਰ ਪਰੈ ਜੋ ਗਾਵੇ ਪ੍ਰਭ ਕੇ ਗੀਤ, ਜੋ ਗਾਵੇ ਪ੍ਰਭ ਕੇ ਗੀਤ, ਜੋ ਗਾਵੇ ਪ੍ਰਭ ਕੇ ਗੀਤ, ਜੋ ਗਾਵੇ ਪ੍ਰਭ ਕੇ ਗੀਤ। ਜਗਤ ਮੈਂ jhoothi ਦੇਖੀ ਪ੍ਰੀਤ, ਜਗਤ ਮੈਂ jhoothi ਦੇਖੀ ਪ੍ਰੀਤ, ਦੇਖੀ ਪ੍ਰੀਤ, ਦੇਖੀ ਪ੍ਰੀਤ। ਸੋ ਆਓ ਹੁਣ ਦੂਸਰੇ ਕਾਲੇ ਤੋਂ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ ਬੜੇ ਹੀ ਧਿਆਨ ਨਾਲ ਇਸ ਪਾਵਨ ਸ਼ਬਦ ਨੂੰ ਸਿੱਖਦੇ ਹਾਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਾਂਗੇ। ਜਗਤ ਮੈਂ jhoothi ਦੇਖੀ ਪ੍ਰੀਤ। ਪੀਸ। ਜਗਤ ਮੈਂ jhoothi ਦੇਖੀ ਪ੍ਰੀਤ। ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਦੁਬਾਰਾ ਸਿੱਖਦੇ ਜੀ, ਬੜੀ ਫੀਲਿੰਗ ਵਾਲੀ ਹੈ ਇਹ ਜੋ ਤੁਕ। ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਡਾਰਾ ਕਿਆ ਮੀਤ, ਕਿਆ ਡਾਰਾ ਕਿਆ ਮੀਤ, ਕਿਆ ਡਾਰਾ ਕਿਆ ਮੀਤ। ਜਗਤ ਮੈਂ jhoothi ਦੇਖੀ ਪ੍ਰੀਤ। ਅੰਤਰਾ। ਮੇਰੋ ਮੇਰੋ ਸਭੇ ਕਹਤ ਹੈ, ਕਿਤ ਸਿਉ ਬਾਂਧਿਓ ਚੀਤ, ਕਿਤ ਸਿਉ ਬਾਂਧਿਓ ਚੀਤ।
ਪੀਸ ਵਿੱਚ ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ। ਦੁਬਾਰਾ ਦੇਖੋ ਜੀ। ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ। ਬਾਕੀ ਅੰਤਰੇ ਆਪ ਜੀ ਇਸੇ ਤਰ੍ਹਾਂ ਹੀ ਗਾ ਸਕਦੇ ਹੋ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖੀਏ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਦੁਬਾਰਾ ਜੀ। ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ। ਪੀਸ। ਜਗਤ ਮੈਂ ਝੂਠੀ ਦੇਖੀ ਪ੍ਰੀਤ। ਅੰਤਰਾ ਜੀ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ, ਹਿਤ ਸਿਉ ਬਾਂਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਸੋ ਆਪ ਜੀ ਵੀਡੀਓ ਦੇ ਸ਼ੁਰੂ ਹੋਣ ਤੋਂ ਅੰਦਾਜ਼ਾ ਇਹ ਨਾ ਲਾਇਆ ਕਰੋ ਕਿ ਰੀਤ ਕਿਸ ਤਰ੍ਹਾਂ ਦੀ ਹੈ, ਕਿਉਕਿ ਜਿਵੇਂ ਜਿਵੇਂ ਰਿਦਮ ਹੌਲੀ ਹੌਲੀ ਨਾਲ ਚੱਲਦਾ ਹੈ ਤਾਂ ਰੀਤ ਦੀ ਅਸਲੀ ਜੋ ਉਸਦਾ ਗਾਇਨ ਹੈ, ਉਸਦੀ ਗਾਇਨ ਸ਼ੈਲੀ ਹੈ, ਸੁੰਦਰਤਾ ਪਤਾ ਲੱਗਦੀ ਹੈ। ਸੋ ਆਪ ਜੀ ਇਸੇ ਤਰ੍ਹਾਂ ਸਾਡੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਆਪਾਂ ਵੱਧ ਤੋਂ ਵੱਧ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਆਪ ਜੀ ਦੇ ਸਹਿਯੋਗ ਨਾਲ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।